ਸਰ, ਇਹ ਸਾਡਾ ਐਕਸੀਡੈਂਟ ਗੱਡੀ ਨੇ ਓਵਰਟੇਕ ਕਰਕੇ ਕੀਤਾ ਹੈ। ਸਾਡੇ ਵਿੱਚ ਟੱਕਰ ਮਾਰੀ ਆ, ਬਹੁਤ ਸਪੀਡ, ਗੱਡੀ ਸਿੱਧਾ ਸਾਡੇ ਵਿੱਚ ਠੋਕੀ।
ਕਿ ਦੋ ਕਦਮ ਮੈਂ ਥੋੜ੍ਹਾ ਜਿਹਾ ਅੱਗੇ ਚਲਾ ਗਿਆ, ਘੁਮਾ ਕੇ ਮੁੜਨ ਲੱਗਿਆ ਸੀਗਾ। ਮੇਰੇ ਮੂਹਰੋਂ ਇੱਕ ਪਹਿਲਾਂ ਗਈ ਹੈ ਮਰੂਤੀ, ਮੈਨੇ ਉਹ ਕੱਢਤੀ, ਆਪ ਕੱਢੀ ਹੈ ਮੈਨੇ। ਉਸ ਤੋਂ ਬਾਅਦ ਲਿਆ ਕੇ ਇਹਨੇ ਓਵਰਟੇਕ ਕਰਕੇ ਜਾਂ ਜੋ ਵੀ ਹੈ ਇਹਨੇ ਮਾਰਿਆ ਵਿੱਚ।
ਜਿਨ੍ਹਾਂ ਦੇ ਇੱਕ ਛੋਟੇ ਬੇਬੀ ਦੇ ਵੀ ਸੱਟ ਲੱਗੀ ਹੈ, ਠੀਕ ਹੈ ਉਹ?
ਛੋਟੇ ਬੇਬੀ ਦੇ ਮੂੰਹ ਚੋਂ ਖੂਨ ਨਿਕਲ ਰਿਹਾ ਜੀ ਤੇ ਦੀਦੀ ਦਾ, ਦੂਜੇ ਦੀਦੀ ਦਾ ਇਲਾਜ ਚੱਲ ਰਿਹਾ, ਪ੍ਰੀਤ ਦੀਦੀ ਦਾ। ਤੇ ਇਹਨਾਂ ਦੇ ਪੈਰ ਲੱਤ ਦੇ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਪਹਿਲੇ ਹੀ ਬਹੁਤ ਪਰੇਸ਼ਾਨ ਨੇ ਜੀ, ਪਰਸੋਂ ਪਾਪਾ ਦੀ ਡੈਥ ਹੋ ਗਈ ਸੀ ਜੀ।
ਤੁਹਾਡਾ ਨਾਮ ਜੀ?
ਮੇਰਾ ਨਾਮ ਪ੍ਰੀਤ ਵਰਮਾ।
ਕਿਵੇਂ ਹੋਇਆ ਐਕਸੀਡੈਂਟ ਇਹ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਸਾਡਾ ਐਕਸੀਡੈਂਟ ਗੱਡੀ ਨੇ ਓਵਰਟੇਕ ਕਰਕੇ ਕੀਤਾ ਹੈ। ਸਾਡੇ ਵਿੱਚ ਟੱਕਰ ਮਾਰੀ ਆ, ਬਹੁਤ ਸਪੀਡ।
ਗੱਡੀ 'ਚ ਕੀ ਕੀ ਕਹਿ ਰਹੇ ਸੀਗੇ?
ਗੱਡੀ ਬਹੁਤ ਓਵਰ ਸਪੀਡ ਸੀਗੀ। ਬ੍ਰੇਕ ਲਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਤੋਂ ਬ੍ਰੇਕ ਨਹੀਂ ਲੱਗੀ, ਉਹਨੇ ਗੱਡੀ ਸਿੱਧਾ ਸਾਡੇ ਵਿੱਚ ਠੋਕੀ।
ਜਿਨ੍ਹਾਂ ਨੇ ਤੁਹਾਡੇ ਵਿੱਚ ਗੱਡੀ ਮਾਰੀ, ਤੁਹਾਨੂੰ ਕਿਹਾ ਹੈ, ਉਹਨਾਂ ਨੂੰ ਤੁਸੀਂ ਪਛਾਣਦੇ ਹੋ?
ਮੈਂ ਹਾਂਜੀ।
ਕੀ ਮੰਗ ਕਰਦੇ ਹੋ?
ਸਰ, ਜੋ ਸਾਡੇ ਸੱਟਾਂ ਲੱਗੀਆਂ ਨੇ ਸਾਡਾ ਖਰਚਾ ਦਿੱਤਾ ਜਾਵੇ, ਸਖਤ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਤੇ ਜਿਹੜੀ ਗੱਡੀ ਨੇ ਤੁਹਾਡੇ ਨਾਲ ਟੱਕਰ ਮਾਰੀ, ਤੁਸੀਂ ਗੱਡੀ ਨੰਬਰ ਨੋਟ ਕੀਤਾ, ਪਛਾਣਦੇ ਹੋ ਉਹਨੂੰ?
ਹਾਂਜੀ।
ਤੇ ਤੁਹਾਡੇ ਨਾਲ ਹੋਰ ਕਿਹਨਾਂ ਨੂੰ ਸੱਟਾਂ ਲੱਗੀਆਂ ਨੇ?
ਪਾਪਾ ਨੂੰ ਤੇ ਦੀਦੀ ਨੂੰ।
ਉਹ ਕਿੱਥੇ ਨੇ? ਉਹ ਵੀ ਅੰਦਰ ਉਰੇ ਹਸਪੀਟਲ ਹੀ ਆਏ ਹੋਏ ਨੇ?
ਹਾਂਜੀ, ਇੱਥੇ ਹੀ ਨੇ।
ਉਹਨਾਂ ਦਾ ਆਪਰੇਸ਼ਨ ਹੋ ਰਿਹਾ ਜੀ ਲੱਤ ਦਾ।
ਉਹਨਾਂ ਦੀ ਲੱਤ 'ਚ ਫ੍ਰੈਕਚਰ ਹੋਇਆ, ਦੀਦੀ ਦੇ ਸਿਰ 'ਚ ਸਟਿਚਸ ਲੱਗੇ ਨੇ, ਬਹੁਤ ਮੰਦੀ ਹਾਲ ਹੈ ਜੀ।
ਤੇ ਮੋਟਰਸਾਈਕਲ ਸਾਰਾ ਟੁੱਟ ਗਿਆ ਜੀ।
ਮੇਰੇ ਬੱਚੇ ਦੇ ਵੀ ਸੱਟਾਂ ਲੱਗੀਆਂ ਨੇ।
ਮੋਟਰਸਾਈਕਲ ਸਾਰਾ
ਮੋਟਰਸਾਈਕਲ ਸਾਡਾ ਸਾਰਾ ਟੁੱਟ ਗਿਆ, ਜੋ ਸਾਡਾ ਨੁਕਸਾਨ ਉਹ ਭਰਿਆ ਜਾਵੇ।
ਬੱਚਾ ਛੋਟਾ ਹੈ?
ਹਾਂਜੀ, 1.5 1 ਸਾਲ ਦੀ ਹੈ, ਗੋਦੀ 'ਚ ਹੈ ਜੀ।
ਆਹੀ ਹੈ ਜੀ, ਇੱਕ ਬਾਰੇ ਹੈ।
ਇਹਦੇ ਵੀ ਸੱਟ ਲੱਗੀ ਹੈ ਜੀ। ਹੁਣ ਬੱਚਾ ਠੀਕ ਹੈ ਜੀ?
ਇਹਦੇ ਮੂੰਹ 'ਚੋਂ ਬਲੱਡ ਆਇਆ ਹੈ ਜੀ, ਹਲੇ ਚੈੱਕਅਪ ਕਰ ਰਹੇ ਨੇ।
ਡਾਕਟਰ ਸਾਹਿਬ ਦੇਖ ਰਹੇ ਨੇ, ਟ੍ਰੀਟਮੈਂਟ ਕਰ ਰਹੇ ਨੇ?
ਹਾਂਜੀ। ਹਾਂਜੀ।
ਕੀ ਮੰਗ ਕਰਦੇ ਹੋ?
ਜੋ ਸਾਡੇ ਨੁਕਸਾਨ ਹੋਇਆ ਉਹਦਾ ਖਰਚਾ ਭਰਨ।
ਓਕੇ ਜੀ,
ਨਹੀਂ ਭਰਦੇ, ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਧੰਨਵਾਦ ਜੀ। ਵੀਰ ਜੀ, ਤੁਹਾਡਾ ਨਾਮ, ਕਿਵੇਂ ਹੋਇਆ ਐਕਸੀਡੈਂਟ ਇਹ?
ਅਮਿਤ ਮਿੱਤਲ ਜੀ।
ਅਮਿਤ ਜੀ, ਕਿਵੇਂ ਐਕਸੀਡੈਂਟ ਹੋਇਆ ਇਹ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਕੋਰਟ ਜਾ ਰਿਹਾ ਸੀਗਾ ਜੀ, ਜੁਡੀਸ਼ਲ ਕੋਰਟ ਦੇ ਵਿੱਚ। 3 ਸਾਲ ਬਾਅਦ ਮੈਂ ਸਮਾਣੇ ਆਇਆ ਸੀਗਾ। ਮਤਲਬ ਮੈਨੂੰ ਕੋਰਟ ਦਾ ਪੂਰਾ ਪਤਾ ਨਹੀਂ ਸੀਗਾ ਕਿ ਦੋ ਕਦਮ ਮੈਂ ਥੋੜ੍ਹਾ ਜਿਹਾ ਅੱਗੇ ਚਲਾ ਗਿਆ, ਘੁਮਾ ਕੇ ਮੁੜਨ ਲੱਗਿਆ ਸੀਗਾ। ਮੇਰੇ ਮੂਹਰੋਂ ਇੱਕ ਪਹਿਲਾਂ ਗਈ ਹੈ ਮਰੂਤੀ, ਮੈਨੇ ਉਹ ਕੱਢਤੀ, ਆਪ ਕੱਢੀ ਹੈ ਮੈਨੇ। ਉਸ ਤੋਂ ਬਾਅਦ ਲਿਆ ਕੇ ਇਹਨੇ ਓਵਰਟੇਕ ਕਰਕੇ ਜਾਂ ਜੋ ਵੀ ਹੈ ਇਹਨੇ ਮਾਰਿਆ ਵਿੱਚ। ਇਹ ਤੇਜ਼ ਸੀ ਪਿੱਛੋਂ, ਸਵਿਫਟ ਗੱਡੀ ਆਉਣ ਲੱਗਾ।
ਤੇ ਜਿਹੜੀ ਗੱਡੀ ਨੇ ਤੁਹਾਨੂੰ ਫੇਟ ਮਾਰੀ ਹੈ, ਨੰਬਰ ਸਭ ਜਾਣਦੇ ਹੋ?
ਨੰਬਰ ਵੀ ਜਾਣਦੇ ਜੀ, ਗੱਡੀ ਵੀ ਜਾਣਦੇ ਜੀ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ? ਕੋਈ ਨਹੀਂ, ਬਸ ਇਲਾਜ ਕਰਾਉਣ ਮੇਰਾ। ਜੋ ਮੇਰੇ ਨਾਲ ਮੈਂਬਰ ਨੇ, ਫੈਮਿਲੀ ਮੈਂਬਰ ਨੇ, ਸਭ ਦਾ ਇਲਾਜ ਕਰਾਉਣ।
ਬਸ ਬਸ ਹੁਣ।
ਇਹ ਭਰਾ ਨੇ ਜੀ, ਇਹਨਾਂ ਦੀ ਲੱਤ ਤੇ ਫ੍ਰੈਕਚਰ ਆਇਆ, ਪਤਾ ਨਹੀਂ ਲੱਤ ਟੁੱਟ ਗਈ, ਮੈਨੂੰ ਨਹੀਂ ਪਤਾ ਜੀ। ਸਾਨੂੰ ਫੋਨ ਆਇਆ ਸੀ ਜੀ ਵੀ ਬਹੁਤ ਗੱਡੀ ਤੇਜ਼ ਸੀਗੀ, ਗੱਡੀ ਵਾਲੇ ਨੇ ਲਿਆ ਕੇ ਵਿੱਚ ਮਾਰਿਆ ਤੇ ਇਹਨਾਂ ਦੀ ਲੱਤ ਗਈ ਤੇ ਉਹ ਦੀਦੀ ਦੇ ਸਿਰ 'ਚ ਵੱਜੀਆਂ ਨੇ ਸੱਟਾਂ ਤੇ ਦੂਜੇ ਦੀਦੀ ਦੇ ਬੇਟੇ ਦੇ ਮੂੰਹ 'ਚ ਖੂਨ ਨਿਕਲਿਆ ਤੇ ਜਿਹੜੇ ਦੂਜੇ ਨੂੰ ਉਹਨਾਂ ਦੇ ਸਿਰ ਦਾ ਵੀ ਪਤਾ ਨਹੀਂ ਆਪਰੇਸ਼ਨ ਹੋਊਗਾ, ਪਤਾ ਨਹੀਂ ਕੀ ਹੋਊਗਾ ਜੀ। ਇਹਨਾਂ ਤਿੰਨ ਜਣਿਆਂ ਦੇ ਸੱਟਾਂ ਵੱਜੀਆਂ ਨੇ, ਉਹਨਾਂ 'ਚ ਇੱਕ ਨੂੰ ਜ਼ਿਆਦਾ ਹੋਸ਼ ਹੈ, ਉਹਨਾਂ ਨੇ ਗਵਾਹੀ ਦਿੱਤੀ ਹੈ।
ਜਿਨ੍ਹਾਂ ਦੇ
ਬਾਕੀ ਜੋ ਵੀ ਇਹਨਾਂ ਦਾ ਇਲਾਜ ਹੁੰਦਾ ਇਲਾਜ ਕਰਨ, ਜੇ ਨਹੀਂ ਇਲਾਜ ਕਰਦੇ ਕਾਨੂੰਨੀ ਕਾਰਵਾਈ ਕਰੀ ਜਾਵੇ। ਇਹ ਗਰੀਬ ਬੰਦੇ ਨੇ ਜੀ।
ਇੱਕੋ ਜਿਨ੍ਹਾਂ ਦੇ ਇੱਕ ਛੋਟੇ ਬੇਬੀ ਦੇ ਵੀ ਸੱਟ ਲੱਗੀ ਹੈ, ਠੀਕ ਹੈ ਉਹ?
ਇਹਨਾਂ ਦੇ ਛੋਟੇ ਬੇਬੀ ਦੇ ਮੂੰਹ 'ਚੋਂ ਖੂਨ ਨਿਕਲ ਰਿਹਾ ਜੀ ਤੇ ਦੀਦੀ ਦਾ, ਦੂਜੇ ਦੀਦੀ ਦਾ ਇਲਾਜ ਚੱਲ ਰਿਹਾ, ਪ੍ਰੀਤ ਦੀਦੀ ਦਾ। ਤੇ ਇਹਨਾਂ ਦੇ ਪੈਰ ਲੱਤ ਦੇ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਪਹਿਲਾਂ ਹੀ ਬਹੁਤ ਪਰੇਸ਼ਾਨ ਨੇ ਜੀ। ਪਰਸੋਂ ਪਾਪਾ ਦੀ ਡੈਥ ਹੋ ਗਈ ਸੀ ਜੀ। ਪੂਰੀ ਗੱਡੀ ਤੇਜ਼ ਆ ਲੈ ਕੇ ਆ ਰਿਹਾ ਸੀ, ਵਿੱਚ ਲਿਆ ਕੇ ਮਾਰਿਆ। ਬਣਦੀ ਕਾਰਵਾਈ ਕੀਤੀ ਜਾਵੇ ਜੇ ਨਹੀਂ ਕੁਝ ਕਰਾਉਂਦੇ। ਜੇ ਕਰਾ ਦਿੰਦੇ ਨੇ ਫਿਰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ। ਮੋਟਰਸਾਈਕਲ ਵੀ ਉਹਨਾਂ ਦਾ ਸਾਰਾ ਟੁੱਟ ਗਿਆ, ਮੋਟਰਸਾਈਕਲ ਦਾ ਵੀ ਠੀਕ ਕਰਵਾਇਆ ਜਾਵੇ।
ਧੰਨਵਾਦ ਜੀ।
ਕੋਈ ਪੁਲਿਸ ਸੁਣਵਾਈ ਨਹੀਂ ਕਰ ਰਹੀ ਨਾ ਕੋਈ, ਹਜੇ ਤੱਕ ਨਹੀਂ ਆਈ ਪੁਲਿਸ।
ਡਾਕਟਰ ਸਾਹਿਬ, ਇੱਕ ਅਮਿਤ ਮਿੱਤਲ ਨਾਮ ਦੇ ਵਿਅਕਤੀ ਦਾ ਐਕਸੀਡੈਂਟ ਹੋਇਆ ਕੋਈ ਗੱਡੀ ਦਾ ਤੇ ਮੋਟਰਸਾਈਕਲ ਦਾ ਤੇ ਕਾਰ ਦਾ ਐਕਸੀਡੈਂਟ ਦੱਸਦੇ ਨੇ।
ਹਾਂਜੀ।
ਕਿਸ ਤਰ੍ਹਾਂ ਸੱਟਾਂ ਲੱਗੀਆਂ ਨੇ ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਸਾਡੇ ਕੋਲ ਚਾਰ ਪੇਸ਼ੈਂਟਸ ਆਏ ਹੈਗੇ ਹੈ। ਐਕਸੀਡੈਂਟ ਕੇਸ ਹੈ ਜੋ ਕਿ ਜੁਡੀਸ਼ੀਅਲ ਕੋਰਟ ਦੇ ਬਾਹਰ SAMANA ਦੇ ਵਿੱਚ ਹੋਇਆ ਤੇ ਅਮਿਤ ਮਿੱਤਲ ਜੋ ਹੈਗੇ ਆ, ਉਹਨਾਂ ਦੇ ਦੋਨੋਂ ਲੱਤਾਂ 'ਤੇ ਸੱਟ ਆਈ ਹੈਗੀ ਹੈ। ਰਣਜੀਤ ਕੌਰ ਜੋ ਪੇਸ਼ੈਂਟ ਹੈਗੇ, ਉਹਨਾਂ ਦੇ ਸਿਰ ਦੇ ਵਿੱਚ ਸੱਟ ਆਈ ਹੈ। ਜੋ ਅੰਜੂ ਹੈਗੀ ਹੈ ਪੇਸ਼ੈਂਟ, ਉਹਨਾਂ ਦੇ ਵੀ ਸਿਰ 'ਚ ਸੱਟ ਆਈ ਹੈ।
ਬੇਟਾ ਮੂੰਹ 'ਚੋਂ ਖੂਨ ਨਿਕਲ ਰਿਹਾ।
ਜੋ ਛੋਟੀ ਬੱਚੀ ਹੈਗੀ ਹੈ ਲਵਨੀਤ ਕੌਰ, ਉਹਨਾਂ ਦੇ ਮੂੰਹ ਦੇ ਵਿੱਚ ਸੱਟ ਹੈ।
ਠੀਕ ਨੇ ਕੋਈ ਉਹਨਾਂ ਚੋਂ ਸੀਰੀਅਸ ਕੁਛ?
ਹਾਲੇ ਟਰੀਟਮੈਂਟ ਚੱਲ ਰਿਹਾ।
ਚੱਲ ਰਿਹਾ ਜੀ।
ਹਾਂਜੀ।
ਧੰਨਵਾਦ ਜੀ। ਤੁਹਾਡਾ ਨਾਮ ਜੀ?
ਮੈਂ ਪਹਿਲਾਂ ਮੇਰਾ ਨਾਮ ਗੁਰਜੀਤ ਕੌਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਹਸਬੈਂਡ ਦਾ ਅਮਿਤ ਮਿੱਤਲ ਤੇ ਮੇਰੀ ਵੱਡੀ ਸਿਸਟਰ ਰਣਜੀਤ ਕੌਰ ਤੇ ਮੇਰੀ ਬੇਟੀ ਪ੍ਰੀਤ ਵਰਮਾ ਦਾ ਐਕਸੀਡੈਂਟ ਹੋਇਆ ਅੱਜ ਸਵੇਰੇ ਸਮਾਣੇ, ਤੇ ਕਾਰ ਦਾ ਔਰ ਮੋਟਰਸਾਈਕਲ ਦੀ ਟੱਕਰ ਹੋਈ ਹੈਗੀ ਜੀ। ਤੇ ਮੈਂ ਦੇਖੋ, ਜਿਨ੍ਹਾਂ ਦੀ ਮਤਲਬ ਕਾਰ ਨੇ ਟੱਕਰ ਕੀਤੀ ਆ, ਮੋਟਰਸਾਈਕਲ ਦੇ ਨਾਲ ਐਕਸੀਡੈਂਟ ਹੋਇਆ, ਤਾਂ ਉਹ ਬੰਦੇ ਸਾਡੇ ਨਾਲ ਸਮਝੌਤਾ ਕਰਨਾ ਚਾਹੁੰਦੇ ਆ ਤੇ ਅਸੀਂ ਸਮਝੌਤਾ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜਦ ਤੱਕ ਪੂਰੀ ਤਰ੍ਹਾਂ ਸਾਡੇ ਫੈਮਿਲੀ ਮੈਂਬਰ ਦਾ ਇਲਾਜ ਨਹੀਂ ਹੁੰਦਾ, ਉਦੋਂ ਤੱਕ ਅਸੀਂ ਕੋਈ ਵੀ ਸਮਝੌਤਾ ਨਹੀਂ ਕਰਨਾ ਚਾਹੁੰਦੇ ਜੀ।
ਹੈਲੋ।
ਆ ਇਹਨਾਂ ਨੇ ਕਰਿਆ ਸਾਰਾ।
ਤੇ।
ਨਹੀਂ ਤਾਂ ਤੁਹਾਡੀ ਸਿੱਧੀ ਸਿੱਧੀ ਸੀ, ਬਾਕੀ ਉਹ ਤਾਂ ਪੂਰਾ ਜ਼ੋਰ ਭਰਦਾ ਨਾ ਬਾਂਹ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਬਸ ਲੱਤਾਂ ਤੁਹਾਡੀ ਠੀਕ ਨੇ, ਆਪਾਂ ਐਕਸਰੇ ਕਰਵਾ ਦਾਂਗੇ ਇੱਕ ਵਾਰੀ, ਜੇ ਮਾੜਾ ਕੁਛ ਹੋਊਗਾ ਫਿਰ।